ਕਿਉਂਕਿ ਜਦੋਂ ਕਿਸਾਨੀ ਅੰਦੋਲਨ ਚੱਲਿਆ, ਉਹ ਤਾਂ ਗਰੇਵਾਲ ਵਰਗਿਆਂ ਦੇ ਛਿੱਤਰ ਪਏ, ਗਰੇਵਾਲ ਵਰਗਿਆਂ ਨੂੰ ਮਾੜਾ ਚੰਗਾ ਕਿਹਾ ਗਿਆ। ਇੱਥੋਂ ਤੱਕ ਕਿ ਜਿਹੜਾ ਰਵਨੀਤ ਬਿੱਟੂ ਹੈ, congress ਦੇ ਵਿੱਚੋਂ ਗਿਆ ਨਾ ਕੱਲ ਪਰਸੋਂ, ਉਹ ਕੀ ਕਹਿੰਦਾ ਸੀ ਤੁਹਾਡੇ ਚੈਨਲਾਂ ਤੇ ਵੀ ਜਿਹੜੇ bjp ਵਾਲੇ ਇਹਨਾਂ ਦੇ ਤਾਂ ਮੈਂ ਯਾਰ ਹੋ ਸਕਦਾ ਛਿੱਤਰ ਵੀ ਨਾ ਮਾਰਾਂ। ਅੱਜ ਦੇਖੋ ਤੁਸੀਂ ਗਰੇਵਾਲ ਦੇ ਉੱਤੇ ਬਾਤਾ ਕਿ ਨਹੀਂ ਉਹ? ਪਰ ਗਰੇਵਾਲ ਇੱਕ ਸੀਨੀਅਰ ਲੀਡਰ ਹੈ, ਮੈਂ ਉਹਦੀ ਇੱਥੇ ਕੋਈ ਉਹੋ ਜਿਹੀ ਗੱਲ ਕਰਨੀ ਨਹੀਂ ਚਾਹੂੰਗਾ। ਕਾਰਨ ਕੀ ਹੈ, ਗਰੇਵਾਲ ਵਰਗਿਆਂ ਦੇ ਤਾਂ ਭਿਉਂ ਭਿਉਂ ਕੇ ਛਿੱਤਰ ਵੱਜ ਰਹੇ ਆ ਨਾ, ਰਵਨੀਤ ਬਿੱਟੂ ਮਾਰ ਰਿਹਾ ਕਿ ਨਹੀਂ? ਇੱਕ ਰੇਲ ਮੰਤਰੀ ਬਣਾਤਾ ਰਾਜ ਦਾ, ਤੇ ਗਰੇਵਾਲ ਦੇ ਪੱਲੇ ਕੀ ਪਿਆ? ਕੁਛ ਵੀ ਨਹੀਂ ਪਿਆ। ਤੇ ਇੱਕ ਤੁਸੀਂ ਦੇਖਿਆ ਹੋਣਾ, ਤੁਹਾਡੇ ਯਾਦ ਹੋਊਗਾ, ਇਧਰ ਅਬੋਹਰ ਸਾਈਡ ਦਾ, ਜਲਾਲਾਬਾਦ ਸਾਈਡ ਦਾ, ਜਿਨ੍ਹਾਂ ਨੇ ਆਪਣੇ ਸੁਨੀਲ ਜਾਖੜ ਜੀਆਂ ਨੂੰ ਹਰਾਇਆ ਸੀ bjp ਦੇ ਇੱਕ ਐਮਐਲਏ ਨੇ, ਉਧਰ ਸਾਡੇ ਕਿਸਾਨਾਂ ਨੇ ਕੱਪੜੇ ਪਾੜਤੇ ਸੀ, ਨੰਗਾ ਕਰਕੇ ਤੋਰਿਆ ਸੀ ਉਹਨੂੰ। ਹਾਂ, ਉਹ ਬੰਦੇ ਨੇ ਆਖਿਆ ਸੀ ਵੀ ਇਹ ਜਿਹੜੇ ਕਾਨੂੰਨ ਲਾਏ ਆ bjp ਨੇ, ਮੋਦੀ ਸਰਕਾਰ ਨੇ, ਇਹ ਕਿਸਾਨਾਂ ਦੇ ਹਿਤੈਸ਼ੀ ਹੈ, ਕਿਸਾਨ ਪੱਖੀ ਹੈ। ਉਹ ਸਾਨੂੰ ਸਮਝਾਉਣ ਆਇਆ ਸੀ ਧਰਨਿਆਂ ਦੇ ਵਿੱਚ। ਸਾਡੇ ਕਿਸਾਨਾਂ ਦਾ ਗੁੱਸਾ ਥੋੜ੍ਹਾ ਜਿਹਾ ਫੁੱਟ ਖੜਿਆ ਤੇ ਉਹ ਰੂਪ ਇਹੋ ਜਿਹਾ ਧਾਰਨ ਕਰ ਗਏ ਵੀ ਉਹਦੇ ਕੱਪੜੇ ਵੀ ਪਾੜੇ ਗਏ ਸੀ। ਉਹ ਅੱਜ ਕਿੱਥੇ ਹੈ ਉਹ?